ਤੁਸੀਂ ਵੇਚੋ, ਜੇ ਝੋਟਾਂ ਦਾ ਫੜ ਕੇ ਡੇਗ ਲਓ। ਇਹਨਾਂ ਨੇ ਬਾਈ ਇਹਨਾਂ ਸਹੀ ਦੇ ਰੱਖੀ ਆ ਨਸ਼ਾ ਵੇਚਣ ਵਾਲਿਆਂ ਨੂੰ, ਸ਼ਰੇਆਮ ਤਾਂ ਵਿਕੀ ਜਾਂਦਾ। ਹੁਣ ਮੈਂ ਲੋਕਾਂ ਦੇ ਘਰਾਂ 'ਚ ਤਾਂ ਕਿਵੇਂ ਵੜ ਜਾਂ, ਲੋਕਾਂ ਨੂੰ ਫੜ ਤਾਂ ਕਿਵੇਂ ਲਵਾਂ, ਕਿੰਨੇ ਕੁ ਫੜੀ ਜਾਵਾਂ, ਫਿਰ ਅਗਲੇ ਬੈਰ ਪਾਲਦੇ ਨੇ। ਮਾਨਸਾ ਆਪਣਾ ਲਗਭਗ ਜਿਹੜੀ ਨਵੀਂ ਪਨੀਰੀ ਸੀ ਯਾਰ, ਲੋਕਾਂ ਦੇ ਜਵਾਕ ਕਰੂੰਬਲਾਂ ਵਰਗੇ ਮਾਵਾਂ ਨੇ ਪਾਲੇ ਨੇ, ਉਹ ਮੈਂ ਬਚਾ ਲਏ, ਨਹੀਂ ਲੋਕਾਂ ਦੇ ਮਾਂ ਪਿਓ ਨਹੀਂ ਪਤਾ ਸੀ ਉਹ ਕਿਵੇਂ ਬਚ ਗਏ। ਜਦੋਂ ਹਰੇਕ ਦੁਕਾਨ ਤੋਂ ਦੁਕਾਨਾਂ ਦੇ ਨੂੰ ਸ਼ਰੇਆਮ ਮਿਲਣੋਂ ਹਟ ਗਿਆ। ਹੁਣ ਗਾਹਾਂ ਉਹਨਾਂ ਨੇ ਪੈਡਲਰ ਰੱਖ ਲਏ ਅੱਗੇ ਵੇਚਣ ਵਾਸਤੇ, ਗਰੀਬ ਘਰਾਂ ਦੇ ਬੱਚੇ। ਉਹ ਜਿਹੜਾ ਹੁਣ ਪੱਕਾ ਅਮਲੀ ਹੁੰਦਾ ਉਹਦਾ ਭਾਰ ਲੈਂਦਾ, ਉਹਦਾ ਟਿੱਬਿਆਂ ਤੇ ਹੀ ਵਗ ਜੂਗਾ। ਜਿਹੜੇ ਹੁਣ ਨਵੀਂ ਪਨੀਰੀ ਤਿਆਰ ਹੋਣੀ ਸੀ ਉਹ ਤਾਂ ਨਹੀਂ ਹੋ ਰਹੀ, ਬਹੁਤ ਘੱਟ ਰੇਅਰ ਚਾਂਸ ਹੈ। ਅੱਗੇ ਹਰੇਕ ਜਣੇ ਖਣੇ ਸਕੂਲ ਵਾਲੇ ਨੂੰ ਬੱਚੇ ਨੂੰ ਐ ਭਰਮਾਰ ਹੁੰਦਾ ਕੈਪਸੂਲਾਂ ਦਾ, ਚਿੱਟਿਆਂ ਦਾ। ਹੁਣ ਕੀ ਕਹਿਣਾ, ਵਿਕੀ ਤਾਂ ਜਾਂਦਾ ਬਹੁਤ ਚੋਰੀਓਂ ਡਰ ਨਾਲ, ਬਟ ਯਾਰ ਪ੍ਰਸ਼ਾਸਨ ਦਾ ਕੁਛ ਤਾਂ ਹੈਗੀ ਆ ਨਾ ਜ਼ਿੰਮੇਵਾਰੀ। ਹੁਣ ਸਾਰਾ ਕੁਛ ਥੋੜੀ ਸਾਡੇ ਵਰਗਿਆਂ ਨਹੀਂ ਕਰਨਾ, ਕਰਾਂਗੇ ਜ਼ਰੂਰ, ਫੇਰ ਉਹੀ ਕੁਛ ਕਰਾਂਗੇ, ਡਾਂਗ ਚੱਕਾਂਗੇ। ਗੱਲ ਕਰ ਯਾਰ, ਆਪਾਂ ਨੂੰ ਡਾਂਗ ਸਰਕਾਰ ਚੱਕਣੀ ਦੇ ਰਹੀ, ਕਿਵੇਂ ਚੱਕ ਲਈਏ? ਜਿਹਦਾ ਹੁਣ ਆਪਾਂ ਨਸ਼ਾ ਬੰਦ ਕਰਾ ਛੱਡਿਆ ਜਮਾਂ, ਜਿਹੜਾ 10 ਲੱਖ ਦੀ ਸੇਲ ਕਰਦਾ ਸੀ 4 ਘੰਟਿਆਂ 'ਚ, ਉਹ ਹੁਣ ਆਪਣੇ ਨਾਲ ਕਿਵੇਂ ਭਲੀ ਗੁਜ਼ਾਰੂ ਜਾਂ ਆਪਾਂ ਨੂੰ ਕਿਵੇਂ ਚੰਗਾ ਕਹਿ ਦੂਗਾ? ਫੇਰ ਲੋਕ ਕਹਿ ਦਿੰਦੇ ਰਹੇ ਪਹਿਲਾਂ ਇਹ ਤੂੰ ਚਲੋ ਤਾਂ ਗੱਲਾਂ ਨਾਰਮਲ ਬਲੇਮ ਵੀ ਇਹ ਪੇਜ ਮੋਨੋਟਾਈਜ਼ਾਂ ਦੇ ਮਾਰੇ ਆ, ਤੇਰੇ ਸਾਹਮਣੇ ਆ ਪੇਜ ਦੇਖ ਲੈ। ਮੈਂ ਤਾਂ ਕੋਈ ਮੈਨੂੰ ਤਾਂ ਮੋਨੋਟਾਈਜ਼ਾਂ ਦਾ ਹਿਸਾਬ ਨਹੀਂ, ਨਾ ਕੋਈ ਲੋੜ ਹੈ ਹਨਾ। ਫਿਰ ਬਾਹਲੇ ਕਹਿ ਦਿੰਦੇ ਸੀ ਇਹ ਲੀਡਰੀ 'ਚ ਜਾਣ ਨੂੰ ਫਿਰਦੇ ਨੇ, ਕਿਸੇ ਲੀਡਰੀ 'ਚ ਜਾਂਦੇ ਥੁੱਕਦੇ ਨਹੀਂ ਲੀਡਰੀ ਦੇ ਭਰਾਵਾ, ਸਿੱਧੀ ਸਾਫ਼ ਜੀ ਗੱਲ ਆ, ਸਪਸ਼ਟ ਜਾਵਾਂ ਹੈਂ। ਫਿਰ ਹੋਰ ਕੀ ਗੱਲ ਆ ਗਈ ਸੀ ਯਾ ਇਹ ਕਹਿੰਦੇ ਪੈਸਾ ਕਮਾਉਣ ਦੇ ਮਾਰੇ ਕਹਿੰਦੇ ਸੀ, ਕੋਈ 1 ਰੁਪਿਆ ਹਜੇ ਤੱਕ ਕਮਾਇਆ ਨਹੀਂ ਅੱਜ ਦੀ ਘੜੀ ਤੱਕ ਹਨਾ, ਹੁਣ ਤੱਕ ਜਮਾ ਸਾਫ਼ ਹੈ। ਆਉਣ ਵਾਲੀ ਘੜੀ ਬਾਬੇ ਨਾਨਕ ਨੂੰ ਪਤਾ ਹੈ। ਜਿੱਦੇ ਦੇ ਲੱਗੇ ਆ ਕਮਾ ਜਿੰਨਾ ਮਰਜ਼ੀ ਲੈਂਦਾ, ਜਿੰਨਾ ਮਰਜ਼ੀ ਲਵਾਂ, ਹੱਕ ਜਿਵੇਂ ਮਰਜ਼ੀ ਕਮਾ ਲਾਂ। ਗੱਲ ਕਰਨਾ ਆਪਾਂ ਤਾਂ ਕਾਲ ਮੂੰਹ ਕਾਲਖ ਲੈ ਕੇ ਜਾਣੀ ਨਹੀਂ ਯਾਰ, ਇੱਕ ਉਹਨੂੰ ਸਿੱਧਾ ਜਵਾਬ ਦੇਣਾ ਜਾ ਕੇ ਤੁਰ ਦਰਗਾਹੀਂ ਵੀ ਆ ਮੈਂ ਸੱਚੇ ਹੋ ਕੇ ਆਏ ਆ। ਲੈ ਮੈਂ ਕੱਲ ਪਰਸੋਂ ਨੂੰ ਫੇਰ ਸ਼ੁਰੂ ਕਰੂੰਗਾ ਕੰਮ, ਦੂਰੀ ਵਾਰ ਪੂਰਾ ਜੱਜ ਕੇ ਦੇਖ ਲਈ, ਤੇਰੇ ਸਾਹਮਣੇ ਫੇਰ ਪਰਚੇ ਪਾ ਦੇਣਗੇ। ਉਦੋਂ ਬਾਅਦ ਉਸ ਪਰਚਿਆਂ ਤੋਂ ਬਾਅਦ 3 ਪਰਚੇ ਮੇਰੇ ਤੇ ਹੋਰ ਪਾਤੇ।
ਹੂੰ
ਉਹ ਪਰਚਿਆਂ ਤੋਂ ਜਿੰਨਾ ਪਰਚੇ ਚੋਂ ਮੈਂ ਅੰਦਰ ਆਇਆ ਉਹ ਪਰਚੇ ਚੱਲੀ ਜਾਂਦੇ ਨੇ ਹਾਲੇ ਹਨਾ, ਜਿੰਨਾ ਚ ਮੈਂ ਬਾਹਰ ਆਇਆਗਾ ਜ਼ਮਾਨਤ ਤੇ ਆਇਆ ਮੰਨ ਲਾ ਹਨਾ, 3 ਪਰਚੇ ਹੋਰ ਪਾਤੇ ਉਦੋਂ ਬਾਅਦ।
ਹੂੰ ਹੂੰ ਬਾਹਰ ਆਏ ਜਿੰਨਾ ਚ ਕਿਸ ਚੀਜ਼ ਦੇ ਨੇ?
ਬਸ ਆਹੀ ਵੀ ਮੈਂ ਪਿੰਡਾਂ 'ਚ ਗਿਆ ਸੀ ਉੱਥੇ ਕਿਸੇ ਇੱਕ ਤਾਂ ਬੁਰਜ ਮਾਨਸਾ 18 ਬੰਦਾ ਤੇ ਉਹਨਾਂ ਤੇ ਪਾਤਾ ਵੀ ਚਿੱਟਾ ਫੜਨ ਵਾਲੇ ਦੇ ਇਸਤਗਾਸਾ ਪਾਤਾ ਵੀ ਸਾਡੇ ਘਰੇ ਆ ਕੇ ਧੱਕਾ ਕਰਾਇਆ ਝੋਟੇ ਨਾ। ਬੁਰਜ ਮਾਨਸਾ ਦਾ ਪਾ ਰੱਖਿਆ ਇੱਕ, ਇੱਕ ਮੋੜਾਂ ਦਾ ਪਾ ਰੱਖਿਆ ਇੱਕ, ਤਿੰਨ, ਇੱਕ ਦੋ ਇਸਤਗਾਸੇ ਲਾਏ ਹੋਏ ਨੇ ਦੁਕਾਨਾਂ ਵਾਲਿਆਂ ਨੇ, ਉਹ ਹਜੇ ਆਉਣਗੇ। ਹੁਣ ਇਹ ਚੀਜ਼ ਹਾਂ, 7 ਪਰਚੇ ਆਪਾਂ ਖੱਟ ਲਏ, ਜਿਹੜੀ ਤੂੰ ਕਹਿਣਾ ਕੀ ਖੱਟਿਆ, 7 ਪਰਚੇ ਖੱਟ ਲਏ।
ਇਹ ਚੀਜ਼ਾਂ ਸੱਤ ਵਧੀਆ।
ਹਾਂ,
ਆਪ ਨੂੰ ਨਹੀਂ ਕਦੇ ਕਦੇ ਲੱਗਦਾ ਵੀ ਯਾਰ ਪਰਚੇ ਪੱਲੇ ਪਏ ਆ ਤਾਂ ਇਹ ਚੀਜ਼ ਨੂੰ ਛੱਡ ਹੀ ਦਈਏ, ਕਿਉਂ ਐਵੇਂ ਪੰਗੇ ਲੈਣ? ਜਿਵੇਂ ਤੁਸੀਂ ਕਿਹਾ ਕਿ ਇਹੀ ਕਿਹਾ ਜਾਂਦਾ ਕਿ ਜਿਵੇਂ ਤੁਸੀਂ ਕਹਿੰਦੇ ਕਿ ਪ੍ਰਸ਼ਾਸਨ ਵੱਲੋਂ ਕਿ ਇਹੀ ਕਹਿ ਦਿੱਤਾ ਜਾਂਦਾ ਕਿ ਜਾਂ ਤਾਂ ਇਹਨੂੰ ਘੇਰ ਲਓ ਜਾਂ ਇਹਨੂੰ ਕਿਸੇ ਤਰ੍ਹਾਂ ਦੇ ਨਾਲ ਉਲਝਾ ਲਓ। ਆਪ ਨੂੰ ਨਹੀਂ ਲੱਗਦਾ ਕਿ ਯਾਰ ਛੱਡ ਦਈਏ, ਆਪਾਂ ਕੀ ਲੈਣਾ?
ਕਿਉਂ ਛੱਡ ਦਈਏ, ਜਮਾ ਨਹੀਂ ਛੱਡਦੇ। ਜਦੋਂ ਹੁਣ ਭਾਈ ਸਿਰ ਤੈਨੂੰ ਪਹਿਲੇ ਦਿਨ ਕਿਹਾ ਸੀ ਇਹ ਤਾਂ ਉਖਲੀ 'ਚ ਸਿਰ ਦਿੰਦੇ ਨਾ, ਹੁਣ ਜਦੋਂ ਉਖਲੀ ਸਿਰ ਦੇ ਫਿਰ ਮੌਲਾ ਦਾ ਕਿ 7 ਔਰ 17 ਹੋਰ ਪਾ ਦੇਣ ਤਾਂ ਇਸੇ ਰਾਹ ਹੀ ਜਾਵਾਂਗੇ।
ਹਾਂ
ਵੱਧੋ ਵੱਧ ਕੀ ਕਰਨਗੇ ਯਾਰ, ਵੱਧੋ ਵੱਧ ਮਰਵਾ ਦੇਣਗੇ, ਜੇਲ੍ਹ 'ਚ ਕੁਛ ਦਵਾ ਦੇਣਗੇ, ਕੀ ਹੋ ਜਾਊਗਾ ਹਨਾ। ਤੇ ਚਾਰ ਹੋਰ ਬਚਾ ਕੇ ਅਗਲੇ ਦੀ ਮਾਂ ਤਾਂ ਦੁਆਵਾਂ ਦੇਊ। ਮੈਂ ਤਾਂ ਬਸ ਯਾਰ ਇੱਕ ਗੱਲ ਕਹਿਣਾ, ਦੇਖੋ ਨਸ਼ਾ ਵੀ ਨੌਜਵਾਨਾਂ ਨੂੰ ਯਾਰ ਜਦੋਂ ਤੁਸੀਂ ਖਾਂਦੇ ਹੋ ਜਾਂ ਤੁਹਾਨੂੰ ਕੋਈ ਖਵਾਉਂਦਾ, ਇਹ ਬਹੁਤ ਮਾੜੀ ਚੀਜ਼ ਹੈ, ਇਹ ਜ਼ਹਿਰ ਹੈ। ਬਾਈ ਬਣ ਕੇ ਅੰਗਤ ਨਾ ਤਰੋ, ਤੁਹਾਡੀ ਜਵਾਨੀ ਆ, ਗਰਾਊਂਡਾਂ 'ਚ ਜਾਓ, ਖੇਡੋ, ਛਾਲਾਂ ਮਾਰੋ, ਕੁੱਲ ਚੀਜ਼ ਇੰਜੋਏ ਕਰੋ।